ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਗੌੜੀ ਕਬੀਰ ਜੀ। ਸ਼ਬਦ ਹੈ ਸਾਕਤ ਮਰੈ ਸੰਤ ਸਭ ਜੀਵੈ, RAM ਰਸਾਇਣ ਰਸਨਾ ਪੀਵੈ। ਇਸ ਸ਼ਬਦ ਨੂੰ ਜੇ ਰਿਦਮ ਤੇ ਆਪ ਜੀ ਨੇ ਸਰਵਣ ਕਰਨਾ ਹੋਵੇ ਤਾਂ ਵੀਰਾਂ ਦੇ ਸਕੇਲ ਤੇ ਆਪਾਂ ਗਾਇਨ ਕੀਤਾ ਹੈ, ਉੱਥੋਂ ਆਪਾਂ ਸਰਵਣ ਕਰ ਸਕਦੇ ਹਾਂ। ਤੇ ਹੁਣ ਆਪਾਂ ਸਥਾਈ ਤੇ ਕੁਝ ਅੰਤਰੇ ਕੱਲੇ ਕੱਲੇ ਸਵਰ ਤੇ ਦੇਖਾਂਗੇ, ਜੋ ਕਿ ਸਾਰੇ ਅੰਤਰਿਆਂ ਦੀ ਧੁਨ ਬਿਲਕੁਲ ਇੱਕੋ ਹੀ ਤਰੀਕੇ ਨਾਲ ਹੈ। ਤੇ ਪਹਿਲਾਂ ਦੇਖਦੇ ਹਾਂ ਸਥਾਈ ਗਾਇਨ ਕਰਕੇ ਤੇ ਸਥਾਈ ਨੂੰ ਸਿੱਖਦੇ ਹਾਂ, ਫਿਰ ਸਿੱਖਾਂਗੇ ਆਪਾਂ ਅੰਤਰਾ। ਭੈਣਾਂ ਦੇ ਸਕੇਲ ਤੇ ਜਦੋਂ ਇਸ ਸ਼ਬਦ ਨੂੰ ਆਪਾਂ ਗਾਇਨ ਕਰਦੇ ਹਾਂ ਤਾਂ ਚੌਥੇ ਕਾਲੇ ਨੂੰ ਸਾ ਮੰਨਦੇ ਹਾਂ, ਤੇ ਚੌਥੇ ਕਾਲੇ ਨੂੰ ਜਦੋਂ ਸਾ ਮੰਨਦੇ ਹਾਂ ਤੇ ਕਿਹੜੇ ਕਿਹੜੇ ਸੁਰ ਲੱਗਦੇ ਹਨ ਆਪ ਜੀ ਦੇਖ ਹੀ ਰਹੇ ਹੋ। ਪਹਿਲਾਂ ਗਾਇਨ ਕਰਦੇ ਹਾਂ ਸਥਾਈ। ਸਾਕਤ ਮਰੈ ਸੰਤ ਸਭ ਜੀਵੈ, RAM ਰਸਾਇਣ ਰਸਨਾ ਪੀਵੈ। ਸਾਕਤ ਮਰੈ ਸੰਤ ਸਭ ਜੀਵੈ, RAM ਰਸਾਇਣ ਰਸਨਾ ਪੀਵੈ। ਸਾਕਤ ਮਰੈ ਸੰਤ ਸਭ ਜੀਵੈ, RAM ਰਸਾਇਣ ਰਸਨਾ ਪੀਵੈ। ਸਾਕਤ ਮਰੈ ਸੰਤ ਸਭ ਜੀਵੈ, RAM ਰਸਾਇਣ, RAM ਰਸਾਇਣ ਰਸਨਾ ਪੀਵੈ। RAM ਰਸਾਇਣ ਰਸਨਾ ਪੀਵੈ।
ਇਸ ਤੋਂ ਬਾਅਦ ਅੰਤਰਾ। ਅਸਥਾਵਰ ਜੰਗਮ ਕੀਟ ਪਤੰਗਾ, ਅਨੇਕ ਜਨਮ ਕੀਏ ਬਹੁ ਰੰਗਾ। ਅਸਥਾਵਰ ਜੰਗਮ ਕੀਟ ਪਤੰਗਾ, ਅਨੇਕ ਜਨਮ ਕੀਏ ਬਹੁ ਰੰਗਾ, ਅਨੇਕ ਜਨਮ ਕੀਏ ਬਹੁ ਰੰਗਾ, ਅਨੇਕ ਜਨਮ ਕੀਏ ਬਹੁ ਰੰਗਾ। ਅਸਥਾਵਰ ਜੰਗਮ ਕੀਟ ਪਤੰਗਾ, ਅਸਥਾਵਰ ਜੰਗਮ ਕੀਟ ਪਤੰਗਾ, ਅਨੇਕ ਜਨਮ ਕੀਏ ਬਹੁ ਰੰਗਾ। ਇੱਥੇ ਕੱਲੀ ਟਿਊਨ ਵੱਜਣੀ ਹੈ ਸੇਮ। ਅਨੇਕ ਜਨਮ ਕੀਏ ਬਹੁ ਰੰਗਾ, ਅਸਥਾਵਰ ਜੰਗਮ ਕੀਟ ਪਤੰਗਾ, ਅਨੇਕ ਜਨਮ ਕੀਏ ਬਹੁ ਰੰਗਾ, ਅਨੇਕ ਜਨਮ ਕੀਏ ਬਹੁ ਰੰਗਾ, ਅਨੇਕ ਜਨਮ, ਅਨੇਕ ਜਨਮ ਕੀਏ ਬਹੁ ਰੰਗਾ, ਕੀਏ ਕੀਏ ਬਹੁ ਰੰਗਾ, ਅਨੇਕ ਜਨਮ ਕੀਏ ਬਹੁ ਰੰਗਾ। ਤੇ ਇਸੇ ਤਰੀਕੇ ਨਾਲ ਅਗਲੇ ਅੰਤਰੇ ਹਨ, ਜਿਵੇਂ ਕਿ ਐਸੇ ਘਰ ਹਮ ਬਹੁਤ ਬਸਾਏ, ਜਬ ਹਮ ਰਾਮ ਗਰਭ ਹੋਏ ਆਏ। ਇਸ ਤੋਂ ਬਾਅਦ ਸੈਕਿੰਡ ਸਟੈਪ ਦੀ ਖਾਲੀ ਟਿਊਨ।
ਫਿਰ ਫਸਟ ਲਾਈਨ ਰਿਪੀਟ। ਐਸੇ ਘਰ ਹਮ ਬਹੁਤ ਸਜਾ, ਐਸੇ ਘਰ ਹਮ ਬਹੁਤ ਬਸਾਏ, ਜਬ ਹਮ ਰਾਮ ਗਰਭ ਹੋਏ ਆਏ, ਜਬ ਹਮ ਰਾਮ ਗਰਭ ਹੋਏ ਆਏ, ਜਬ ਹਮ ਰਾਮ ਗਰਭ ਹੋਏ ਆਏ। ਅਗਲਾ ਅੰਤਰਾ। ਜੋਗੀ ਜਤੀ ਤਪੀ ਬ੍ਰਹਮਚਾਰੀ, ਕਬਹੂੰ ਰਾਜਾ ਛਤਰਪਤ ਕਬਹੂੰ ਭਿਖਾਰੀ। ਜੋਗੀ ਜਤੀ ਤਪੀ ਬ੍ਰਹਮਚਾਰੀ, ਕਬਹੂੰ ਰਾਜਾ ਛਤਰਪਤ ਕਬਹੂੰ ਭਿਖਾਰੀ, ਕਬਹੂੰ ਰਾਜਾ ਛਤਰਪਤ ਕਬਹੂੰ ਭਿਖਾਰੀ, ਕਬਹੂੰ ਰਾਜਾ ਛਤਰਪਤ ਕਬਹੂੰ ਭਿਖਾਰੀ। ਤੇ ਇਸੇ ਤਰੀਕੇ ਨਾਲ ਲਾਸਟ ਅੰਤਰਾ ਵੀ ਹੈ। ਕਹੋ ਕਬੀਰ ਪ੍ਰਭ ਕਿਰਪਾ ਕੀਜੈ, ਹਾਰ ਪਰੇ ਅਬ ਪੂਰਾ ਦੀਜੈ। ਕਹੋ ਕਬੀਰ ਅਬ, ਕਹੋ ਕਬੀਰ ਪ੍ਰਭ ਕਿਰਪਾ ਕੀਜੈ, ਹਾਰ ਪਰੇ ਅਬ ਪੂਰਾ ਦੀਜੈ, ਹਾਰ ਪਰੇ ਅਬ ਪੂਰਾ ਦੀਜੈ, ਹਾਰ ਪਰੇ ਅਬ ਪੂਰਾ ਦੀਜੈ। Sakat Mare Sant Sab Jeeve, RAM ਰਸਾਇਨ ਰਸਨਾ ਪੀਵੈ। ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਇਸ ਸ਼ਬਦ ਨੂੰ ਸਿੱਖ ਸਕੋਗੇ, ਗਾਇਨ ਕਰ ਸਕੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।